ਇੱਕ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀਵਾਨ ਲਗਾ ਕੇ ਬੈਠੇ ਹੋਏ ਸਨ। ਗਜਨੀ ਦੇ ਰਹਿਣ ਵਾਲਾ ਭਾਈ ਤਿਲੋਕਾ ਆਇਆ। ਭੇਟਾਂ ਅੱਗੇ ਰੱਖ ਕੇ ਬੇਨਤੀ ਕੀਤੀ, ਗੁਰੂ ਜੀ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ। ਮੈਨੂੰ ਐਸਾ ਉਪਦੇਸ਼ ਦਿਓ ਜਿਸ ਦੇ ਸੁਣਨ ਅਤੇ ਕਮਾਉਣ ਨਾਲ ਸਾਰੇ ਦੁੱਖ ਦੂਰ ਹੋ ਜਾਣ। ਹਜ਼ੂਰ ਨੇ ਕਿਹਾ, ਉੱਠਦਿਆਂ ਬਹਿੰਦਿਆਂ ਆਉਂਦਿਆਂ ਜਾਂਦਿਆਂ ਸਤਿਨਾਮ ਜਪਦਾ ਰਹੀਂ, ਪਰਮੇਸ਼ਰ ਦਾ ਭਾਣਾ ਮਿੱਠਾ ਕਰਕੇ ਮੰਨੀਂ, ਸਾਰਿਆਂ ਤੇ ਦਇਆ ਕਰੀਂ, ਕੋਈ ਜੀਵ ਹਿੰਸਿਆ ਨਾ ਕਰੀਂ, ਫਿਰ ਕਿਸੇ ਦਾ ਦਿਲ ਨਾ ਦੁਖਾਵੀਂ, ਮਨ ਵਿੱਚ ਸੰਤੋਖ ਰੱਖੀਂ। ਇਸ ਤਰ੍ਹਾਂ ਦੀ ਸ਼ੁਭ ਸਿੱਖਿਆ ਦਾ ਉਪਦੇਸ਼ ਸੁਣ ਕੇ ਆਗਿਆ ਲੈ ਕੇ ਆਪਣੇ ਦੇਸ਼ ਗਜਨੀ ਵਿੱਚ ਚਲਾ ਗਿਆ। ਉੱਥੇ ਇਹ ਗਜਨੀ ਦੇ ਹਾਕਮ ਪਾਸ ਨੌਕਰੀ ਕਰਦਾ ਸੀ। ਜਿਸ ਪਾਸੇ ਵੀ ਉਹ ਜਾਵੇ, ਇਹ ਭਾਈ ਤਿਲੋਕਾ ਸ਼ਸਤਰ ਪਹਿਨ ਕੇ ਉਸ ਦੇ ਨਾਲ ਹੀ ਜਾਂਦਾ ਸੀ। ਇੱਕ ਦਿਨ ਮੁਗਲ ਹਾਕਮ ਸ਼ਿਕਾਰ ਖੇਡਣ ਵਾਸਤੇ ਗਿਆ। ਭਾਈ ਤਿਲੋਕਾ ਵੀ ਘੋੜੇ ਤੇ ਸਵਾਰ ਹੋ ਕੇ ਨਾਲ ਗਿਆ। ਜਿਸ ਵੇਲੇ ਮੁਗਲ ਦੇ ਅੱਗੇ ਹਿਰਨੀ ਲੰਘੀ ਤਾਂ ਇਹਨਾਂ ਨੇ ਆਪਣੇ ਘੋੜੇ ਉਸ ਦੇ ਪਿੱਛੇ ਦੌੜਾਏ। ਭਾਈ ਤਿਲੋਕੇ ਨੇ ਬੜੀ ਫੁਰਤੀ ਨਾਲ ਹਿਰਨੀ ਦੇ ਪਾਸ ਜਾ ਕੇ ਐਸੀ ਤਲਵਾਰ ਮਾਰੀ ਜੋ ਹਿਰਨੀ ਦਾ ਪੇਟ ਦੋ ਟੋਟੇ ਕਰ ਸੁੱਟਿਆ। ਉਸ ਵੇਲੇ ਹਿਰਨੀ ਦੇ ਪੇਟ ਚੋਂ ਦੋ ਬੱਚੇ ਡਿੱਗੇ। ਕੁਛ ਚਿਰ ਤੜਫ ਤੜਫ ਕੇ ਉਹ ਵੀ ਮਰ ਗਏ। ਇਹ ਦੇਖ ਕੇ ਭਾਈ ਤਿਲੋਕੇ ਦੇ ਮਨ ਵਿੱਚ ਬੜਾ ਤਰਸ ਆਇਆ ਤੇ ਆਪਣੇ ਆਪ ਨੂੰ ਧਿਰਕਾਰਾਂ ਪਾਈਆਂ। ਭਾਈ ਸੰਤੋਖ ਜੀ ਦੇ ਸ਼ਬਦਾਂ ਵਿੱਚ, ਦੇਖ ਤਿਲੋਕੇ ਕਰੁਣਾ ਠਾਣੀ, ਧਿਕ ਧਿਕ ਆਪਣੇ ਕਰਮ ਬਖਾਨੀ, ਐਸੋ ਪਾਪ ਅਚਾਨਕ ਲਏ, ਇਕ ਤੇ ਹਤੇ ਤੀਨ ਮਰ ਗਏ। ਉਸ ਵੇਲੇ ਗੁਰੂ ਜੀ ਦਾ ਉਪਦੇਸ਼ ਯਾਦ ਆਇਆ ਕਿ ਮੈਨੂੰ ਤਾਂ ਗੁਰੂ ਜੀ ਨੇ ਕਿਹਾ ਸੀ ਜੀਵ ਹਿੰਸਿਆ ਨਹੀਂ ਕਰਨੀ, ਪਰ ਮੇਰੇ ਪਾਸੋਂ ਉਹ ਉਪਦੇਸ਼ ਕਮਾਇਆ ਨਹੀਂ ਗਿਆ। ਕੋਲ ਸ਼ਸਤਰ ਹੋਣ ਤਾਂ ਜ਼ਰੂਰ ਪਾਪ ਹੋ ਜਾਂਦਾ ਹੈ, ਇਸ ਕਰਕੇ ਹੁਣ ਇਹਨਾਂ ਦਾ ਤਿਆਗ ਹੀ ਚੰਗਾ ਹੈ। ਚਿੱਤ ਵਿਚਾਰ ਤਲਵਾਰ ਹਟਾਈ, ਤੇਗ ਕਾਠ ਕੀ ਕਰ ਗਰ ਪਾਈ। ਕਿੰਨੇ ਹੀ ਦਿਨ ਲੱਕੜ ਦੀ ਤਲਵਾਰ ਪਾਇਆਂ ਹੋ ਗਏ। ਇੱਕ ਦਿਨ ਭਾਈ ਤਿਲੋਕੇ ਜੀ ਦੇ ਦੁਸ਼ਮਣਾਂ ਨੂੰ ਪਤਾ ਲੱਗ ਗਿਆ। ਉਸਨੇ ਮੁਗਲ ਹਾਕਮ ਪਾਸ ਜਾ ਕੇ ਕਿਹਾ ਕਿ ਜਿਹੜਾ ਤੇਰਾ ਸਭ ਤੋਂ ਵੱਡਾ ਸਿਪਾਹੀ ਹੈ, ਉਸਨੇ ਤਾਂ ਲੱਕੜ ਦੀ ਤਲਵਾਰ ਗਲ ਵਿੱਚ ਪਾਈ ਹੋਈ ਹੈ। ਉਸਨੇ ਸੂਰਬੀਰਤਾ ਕੀ ਵਿਖਾਣੀ ਹੈ, ਉਹ ਤਾਂ ਐਵੇਂ ਠੱਗ ਕੇ ਤਨਖਾਹ ਲਈ ਜਾਂਦਾ ਹੈ। ਇਹ ਗੱਲ ਸੁਣ ਕੇ ਮੁਗਲ ਹਾਕਮ ਦੇ ਮਨ ਵਿੱਚ ਯਕੀਨ ਨਾ ਆਇਆ। ਉਹਨੇ ਉਸ ਦੀ ਗੱਲ ਅਣਸੁਣੀ ਕਰ ਦਿੱਤੀ। ਉਸ ਚੁਗਲ ਨੇ ਦੁਬਾਰਾ ਫਿਰ ਕਿਹਾ ਕਿ ਮੈਂ ਆਪ ਜੀ ਨੂੰ ਠੀਕ ਕਹਿ ਰਿਹਾ ਹਾਂ ਕਿ ਆਪ ਦੇ ਵੱਡੇ ਸਿਪਾਹੀ ਨੇ ਲੱਕੜ ਦੀ ਤਲਵਾਰ ਰੱਖੀ ਹੋਈ ਹੈ। ਆਪ ਇੱਕ ਵਾਰ ਸਭਾ ਵਿੱਚ ਸਾਰਿਆਂ ਨੂੰ ਬੁਲਾ ਕੇ ਸਾਰਿਆਂ ਦੀਆਂ ਤਲਵਾਰਾਂ ਦੇਖੋ। ਜੇ ਉਸ ਦੀ ਤਲਵਾਰ ਲੱਕੜ ਦੀ ਨਿਕਲ ਆਈ ਤਾਂ ਉਸ ਨੂੰ ਨੌਕਰੀ ਤੋਂ ਹਟਾ ਦੇਣਾ, ਜੇਕਰ ਫੌਲਾਦ ਦੀ ਨਿਕਲੀ ਤਾਂ ਮੈਨੂੰ ਜੋ ਮਰਜ਼ੀ ਸਜ਼ਾ ਦੇਣਾ। ਇਹ ਗੱਲ ਸੁਣ ਕੇ ਮੁਗਲ ਹਾਕਮ ਨੂੰ ਸ਼ੱਕ ਪੈ ਗਿਆ। ਉਸਨੇ ਉਸੇ ਵੇਲੇ ਹੁਕਮ ਦੇ ਕੇ ਭਾਈ ਤਿਲੋਕੇ ਸਮੇਤ ਸਾਰੇ ਸਿਪਾਹੀਆਂ ਨੂੰ ਆਪਣੀ ਸਭਾ ਵਿੱਚ ਬੁਲਾਇਆ। ਪਹਿਲੇ ਮਿਆਨ ਵਿੱਚੋਂ ਆਪਣੀ ਤਲਵਾਰ ਖਿੱਚ ਕੇ ਵਿਖਾਈ, ਫਿਰ ਦੂਜੇ ਨੂੰ ਕਿਹਾ ਕਿ ਤੂੰ ਵੀ ਵਿਖਾ। ਫਿਰ ਸਾਰਿਆਂ ਨੂੰ ਹੁਕਮ ਦਿੱਤਾ ਕਿ ਸਾਰੇ ਸੂਰਮੇ ਵਾਰੋ-ਵਾਰੀ ਆਪੋ ਆਪਣੀ ਕਿਰਪਾਨ ਦਿਖਾਓ। ਹੁਕਮ ਸੁਣ ਕੇ ਸਾਰੇ ਆਪੋ ਆਪਣੀਆਂ ਕਿਰਪਾਨਾਂ ਦਿਖਾਉਣ ਲੱਗ ਪਏ। ਭਾਈ ਤਿਲੋਕੇ ਜੀ ਨੇ ਗੁਰੂ ਸਾਹਿਬ ਜੀ ਦੀ ਯਾਦ ਅੰਦਰ ਜੁੜ ਕੇ ਇਉਂ ਬੇਨਤੀ ਕੀਤੀ, ਗਰੀਬ ਨਿਵਾਜ਼, ਪਤਿਤ ਪਾਵਨ ਭਗਤ ਵਛਲ ਸਤਿਗੁਰੂ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਹੁਕਮ ਅਨੁਸਾਰ ਮੈਂ ਲੱਕੜ ਦੀ ਤਲਵਾਰ ਪਾਈ ਸੀ ਤਾਂ ਜੋ ਮੈਂ ਜੀਵ ਹਿੰਸਿਆ ਨਾ ਕਰਾਂ, ਪਰ ਅੱਜ ਸ਼ਾਹੀ ਦਰਬਾਰ ਅੰਦਰ ਆਪ ਨੇ ਹੀ ਸਹਾਇਕ ਹੋਣਾ ਹੈ। ਜਿਵੇਂ ਦੁਰਯੋਧਨ ਦੀ ਸਭਾ ਵਿੱਚ ਦ੍ਰੌਪਦੀ ਦੀ ਲਾਜ ਰੱਖੀ ਸੀ, ਨੀਚ ਪੁਰਸ਼ਾਂ ਦੀ ਕੋਈ ਮੰਦ ਭਾਵਨਾ ਪੂਰੀ ਨਹੀਂ ਸੀ ਹੋਈ, ਉਸੇ ਤਰ੍ਹਾਂ ਅੱਜ ਇਸ ਭਰੇ ਦਰਬਾਰ ਵਿੱਚ ਮੇਰੀ ਤਲਵਾਰ ਵਿਖਾ ਦੇਣੀ, ਨਹੀਂ ਤਾਂ ਲੱਕੜ ਦੀ ਤਲਵਾਰ ਵੇਖ ਕੇ ਮੇਰੀ ਬਹੁਤ ਬੇਇੱਜ਼ਤੀ ਕਰਨਗੇ। ਇਸ ਤਰ੍ਹਾਂ ਸਤਿਗੁਰੂ ਦੇ ਚਰਨਾਂ ਵਿੱਚ ਧਿਆਨ ਲੱਗਾ ਹੋਇਆ ਸੀ, ਸਰੀਰ ਦੀ ਕੋਈ ਹੋਸ਼ ਨਹੀਂ ਸੀ, ਦਿਲ ਕਾਬੂ ਵਿੱਚ ਨਹੀਂ ਸੀ। ਇੰਨੇ ਨੂੰ ਨਵਾਬ ਨੇ ਆ ਕੇ ਕਿਹਾ, ਲਿਆ ਭਾਈ ਤਿਲੋਕੇ, ਤੇਰੀ ਤਲਵਾਰ ਵੀ ਵੇਖੀਏ, ਤੂੰ ਵੀ ਆਪਣੀ ਤਲਵਾਰ ਵਿਖਾ, ਕਿਹੋ ਜਿਹੀ ਤਲਵਾਰ ਕੋਲ ਰੱਖਦਾ ਹੈ, ਤੇਰੀ ਤਲਵਾਰ ਤੇ ਕਿਸ ਦੀ ਮੋਹਰ ਹੈ? ਭਾਈ ਤਿਲੋਕੇ ਨੇ ਕਿਹਾ, ਮੇਰੀ ਤਲਵਾਰ ਤੇ ਗੁਰੂ ਜੀ ਦੀ ਮੋਹਰ ਹੈ, ਕਿਸੇ ਹੋਰ ਦੀ ਨਹੀਂ। ਜਿਸ ਤਰ੍ਹਾਂ ਦੀ ਤਲਵਾਰ ਮੈਨੂੰ ਉਹਨਾਂ ਦਿੱਤੀ, ਉਸੇ ਤਰ੍ਹਾਂ ਦੀ ਮੈਂ ਲਈ। ਇਉਂ ਕਹਿ ਕੇ ਗੁਰੂ ਚਰਨਾਂ ਦਾ ਧਿਆਨ ਧਰ ਕੇ ਸਤਿਨਾਮ ਵਾਹਿਗੁਰੂ ਕਹਿ ਕੇ ਤਲਵਾਰ ਬਾਹਰ ਕੱਢੀ। ਤਲਵਾਰ ਮਿਆਨ ਚੋਂ ਬਾਹਰ ਇਉਂ ਚਮਕੀ ਜਿਵੇਂ ਆਕਾਸ਼ ਵਿੱਚ ਬਿਜਲੀ ਚਮਕਦੀ ਹੈ। ਜਿਹੋ ਜਿਹੀ ਇਸ ਦੀ ਤਲਵਾਰ ਦੀ ਧਾਰ ਤਿੱਖੀ ਸੀ, ਕਿਸੇ ਹੋਰ ਦੀ ਤਲਵਾਰ ਦੀ ਧਾਰ ਇੰਨੀ ਤਿੱਖੀ ਨਹੀਂ ਸੀ। ਇਸ ਤਰ੍ਹਾਂ ਤਲਵਾਰ ਸੋਹਣੀ ਵੇਖ ਕੇ ਨਵਾਬ ਬੜਾ ਹੀ ਖੁਸ਼ ਹੋਇਆ। ਉਸ ਦਿਨ ਤੋਂ ਦੂਣੀ ਤਨਖਾਹ ਕਰ ਦਿੱਤੀ ਅਤੇ ਨਾਜਾਇਜ਼ ਸ਼ਿਕਾਇਤ ਕਰਨ ਵਾਲੇ ਨੂੰ ਸਜ਼ਾ ਦਿੱਤੀ। ਇਤਿਹਾਸ ਵਿੱਚ ਛੇਵੇਂ ਪਾਤਸ਼ਾਹ ਦੀ ਸਾਖੀ ਆਉਂਦੀ ਹੈ, ਜਿਸ ਵੇਲੇ ਚੰਦੂ ਦਾ ਪੁੱਤਰ ਕਰਮਚੰਦ ਤੇ ਭਗਵਾਨ ਦਾਸ ਘੇਰੜ ਦਾ ਪੁੱਤਰ ਰਤਨ ਚੰਦ, ਇਹਨਾਂ ਦੋਵਾਂ ਨੇ ਪੰਦਰਾਂ ਹਜ਼ਾਰ ਫੌਜ ਸਮੇਤ ਜਲੰਧਰ ਦੇ ਸੂਬੇ ਅਬਦੁਲ ਖਾਨ ਨੂੰ ਲਿਆ ਕੇ ਬਿਆਸਾ ਨਦੀ ਦੇ ਕਿਨਾਰੇ ਸ੍ਰੀ ਹਰਗੋਬਿੰਦਪੁਰੇ ਛੇਵੇਂ ਪਾਤਸ਼ਾਹ ਨਾਲ ਯੁੱਧ ਕੀਤਾ। ਉਸ ਵੇਲੇ ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀ ਨੇ ਜੰਗ ਫਤਿਹ ਹੋਣ ਤੋਂ ਬਾਅਦ ਜੰਗ ਵਿੱਚ ਸ਼ਹੀਦ ਹੋਣ ਵਾਲੇ ਸਿੱਖ ਫੌਜੀਆਂ ਦਾ ਅੰਤਮ ਸੰਸਕਾਰ ਆਪਣੇ ਹੱਥੀਂ ਕਰਵਾਇਆ ਅਤੇ ਮੁਸਲਮਾਨ ਫੌਜੀਆਂ ਦੀਆਂ ਲਾਸ਼ਾਂ ਨੂੰ ਇੱਕੇ ਜਗ੍ਹਾ ਦਫਨਾ ਕੇ ਉਸ ਉੱਤੇ ਇੱਕ ਥੜਾ ਬਣਵਾ ਦਿੱਤਾ। ਹੁਕਮ ਕੀਤਾ ਕਿ ਕੋਈ ਅਜਿਹਾ ਪ੍ਰੇਮੀ ਸਿੱਖ ਹੈ ਜੋ ਸਾਨੂੰ ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਸ਼ੁੱਧ ਸਪਸ਼ਟ ਸੁਣਾਵੇ, ਉਸ ਨੂੰ ਮੂੰਹ ਮੰਗੀ ਦਾਤ ਦੇਵਾਂਗੇ। ਸ਼ੁੱਧ ਸੁਨਾਏ ਰਿਝਾਵੇ ਮੋਹੀ, ਮਨ ਬਾਂਛਤ ਫਲ ਪ੍ਰਾਪਤ ਹੋਹੀ। ਨਹਿ ਅਦੇਹ ਵਸਤੂ ਪੁਨ ਕੌਣ, ਜਿਮ ਜਾਚੇ ਹਮ ਦੇਹ ਤੌਣ। ਉਸ ਵੇਲੇ ਹਾਫਜ਼ਾਬਾਦ ਵਾਸੀ ਇੱਕ ਗੋਪਾਲ ਨਾਮੇ ਗੁਰਸਿੱਖ ਨੇ ਖਲੋ ਕੇ ਕਿਹਾ, ਗਰੀਬ ਨਿਵਾਜ ਜੀ, ਦਾਸ ਨੂੰ ਪਾਠ ਸੁਣਾਉਣ ਦੀ ਆਗਿਆ ਬਖਸ਼ੋ। ਸਤਿਗੁਰੂ ਜੀ ਨੇ ਕਿਹਾ ਹੈ, ਠੀਕ ਹੈ, ਸੁਣਾਓ। ਉਸ ਵੇਲੇ ਸਿੱਖ ਨੇ ਮੱਥਾ ਟੇਕ ਕੇ ਪਾਠ ਸੁਣਾਉਣਾ ਸ਼ੁਰੂ ਕਰ ਦਿੱਤਾ। ਸ਼ੁੱਧ ਤੇ ਸਪਸ਼ਟ ਬਾਣੀ ਸੁਣ ਕੇ ਗੁਰੂ ਜੀ ਨੂੰ ਬਹੁਤ ਆਨੰਦ ਆ ਰਿਹਾ ਸੀ। ਜਦੋਂ ਸੋਦਰ ਦੀ ਪੌੜੀ ਤੱਕ ਪਹੁੰਚੇ ਤਾਂ ਗੁਰੂ ਜੀ ਨੇ ਵਿਚਾਰਿਆ, ਇਸ ਬਾਣੀ ਦੇ ਬਰਾਬਰ ਕਿਹੜੀ ਵਸਤੂ ਹੈ ਜੋ ਇਸ ਨੂੰ ਦੇਣਾ ਕਰੀਏ? ਜੇ ਇੰਦਰਪੁਰੀ, ਬ੍ਰਹਮਪੁਰੀ, ਸਵਰਗਪੁਰੀ ਆਦਿ ਦਾ ਰਾਜ ਭਾਗ ਦਈਏ ਤਾਂ ਇਹ ਸੁੱਖ ਇਸ ਬਾਣੀ ਦੇ ਸਦਰਸ਼ ਨਹੀਂ ਹਨ, ਕਿਉਂਕਿ ਇਹ ਪੁਰੀਆਂ ਸਥਿਰ ਨਹੀਂ ਹਨ। ਇੰਦਰਪੁਰੀ ਮਹਿ ਸਰ ਪਰ ਮਰਨਾ, ਬ੍ਰਹਮਪੁਰੀ ਨਹਿਚਲ ਨਹੀਂ ਰਹਿਣਾ, ਸਿਵਪੁਰੀ ਕਾ ਹੋਈਗਾ ਕਾਲਾ, ਤ੍ਰੈ ਗੁਣ ਮਾਇਆ ਬਿਨਸ ਬਿਤਾਲਾ। ਬੜੀ ਲੰਮੀ ਸੋਚ ਤੋਂ ਬਾਅਦ ਗੱਲ ਇੱਥੇ ਪੁੱਜੀ ਕਿ ਬਾਣੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੈ।
ਇਸ ਦੇ ਤੁਲ ਉਹਨਾਂ ਦੀ ਇਹ ਗੁਰਗੱਦੀ ਹੀ ਹੈ, ਉਹੀ ਸਿੱਖ ਨੂੰ ਦੇ ਦਿੰਦੇ ਹਾਂ। ਇਹ ਸੋਚ ਕੇ ਜਦ ਉੱਠਣ ਵਾਸਤੇ ਗੋਡਾ ਚੁੱਕਿਆ ਕਿ ਸਿੱਖ ਨੂੰ ਇਸ ਗੱਦੀ ਦਾ ਤਿਲਕ ਦੇ ਦਈਏ, ਤਾਂ ਉੱਧਰ ਪਾਠ ਕਰਦਿਆਂ ਕਰਦਿਆਂ ਜਦ ਸਿੱਖ ਨੇ ਗੁਰੂ ਜੀ ਨੂੰ ਉੱਠਦਿਆਂ ਦੇਖਿਆ ਤਾਂ ਮਨ ਵਿੱਚ ਵਿਚਾਰਦਾ ਹੈ ਕਿ ਮੈਨੂੰ ਸਰੋਪਾ ਦਿੱਤੇ ਬਗੈਰ ਹੀ ਗੁਰੂ ਜੀ ਉੱਠ ਚੱਲੇ ਹਨ। ਜੇ ਗੁਰੂ ਜੀ ਨੇ ਮੈਨੂੰ ਕੁਝ ਨਾ ਦਿੱਤਾ ਤਾਂ ਭਾਈ ਸੁਭਾਗੇ ਨੇ ਜੋ ਪੰਜ ਘੋੜੇ ਸਵਾ ਸਵਾ ਲੱਖ ਰੁਪਏ ਦੇ ਖਰੀਦ ਕੇ ਲਿਆਂਦੇ ਹੋਏ ਹਨ, ਜਿਨ੍ਹਾਂ ਵਿੱਚੋਂ ਇੱਕ ਘੋੜਾ ਗੁਰੂ ਜੀ ਨੇ ਆਪਣੇ ਵਾਸਤੇ ਰੱਖਿਆ ਹੋਇਆ ਹੈ, ਦੂਜਾ ਘੋੜਾ ਬਾਬਾ ਗੁਰਦਿੱਤਾ ਜੀ ਨੂੰ ਦਿੱਤਾ ਹੈ, ਤੀਜਾ ਘੋੜਾ ਬਾਬਾ ਬਿੰਦੀ ਚੰਦ ਜੀ ਨੂੰ ਦਿੱਤਾ ਹੈ, ਚੌਥਾ ਘੋੜਾ ਪੈਂਦੇ ਖਾਨ ਨੂੰ ਦਿੱਤਾ ਹੈ, ਪੰਜਵਾਂ ਘੋੜਾ ਤਬੇਲੇ ਵਿੱਚ ਖਲੋਤਾ ਹੈ, ਮੈਂ ਉਹ ਘੋੜਾ ਮੰਗ ਲਵਾਂਗਾ। ਤਿਲਕ ਦੇਨ ਚਾਹਿਓ ਹਿਰਦੇ, ਸਿੱਖ ਨੇ ਕਰਿਓ ਮਨੋਰਥ ਤਬੇ, ਰਹਿਓ ਪੰਜਮੋ ਹੈ ਬਡਮੋਲ, ਸੋ ਮੈਂ ਲਿਓ ਗੁਰੂ ਤੇ ਬੋਲ। ਗੁਰੂ ਮਹਾਰਾਜ ਉਸ ਦੇ ਦਿਲ ਦੀ ਗੱਲ ਜਾਣ ਗਏ। ਭੋਗ ਪੈਣ ਪਿੱਛੋਂ ਕਹਿਣ ਲੱਗੇ, ਭਾਈ ਗੋਪਾਲ, ਸਿਖਰ ਅਖੀਰਲੇ ਡੰਡੇ ਤੇ ਜਾ ਕੇ ਡਿੱਗ ਗਿਆ ਹੈ। ਅਸੀਂ ਤੈਨੂੰ ਗੁਰਗੱਦੀ ਦੇਣ ਲੱਗੇ ਸੀ, ਤੇਰੀ ਭਾਵਨਾ ਘੋੜੇ ਤੇ ਹੋ ਗਈ। ਹੁਕਮ ਦਿੱਤਾ, ਇਸ ਦਾ ਫੁਰਨਾ ਪੂਰਾ ਕਰ ਦਿਓ। ਕਾਠੀ ਸਮੇਤ ਉਹਨਾਂ ਨੇ ਘੋੜਾ ਬਖਸ਼ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੰਦਰ ਗੁਰਬਾਣੀ ਲਈ ਕਿੰਨਾ ਪਿਆਰ ਤੇ ਸਤਿਕਾਰ ਹੈ, ਇਹ ਸਾਨੂੰ ਇਸ ਸਾਖੀ ਤੋਂ ਪਤਾ ਲੱਗਦਾ ਹੈ।